ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮਜਬੂਰੀ ਲੱਗਦਾ ਜਦੋਂ ਗਾਣਾ ਹੋਣ ਤੋਂ ਬਾਅਦ ਵੀ ਸ਼ਾਇਦ ਆਪਣੇ ਕੋਲੇ ਹੀ ਹੈ ਮਨੁਦਾਸ ਵੀ ਹੁੰਦਾ ਹੈ ਪਰੰਤੂ ਉਹਦੀਆਂ ਪ੍ਰਾਪਤੀਆਂ ਤੇ ਹਮੇਸ਼ਾ ਫਕਰ ਮਹਿਸੂਸ ਵੀ ਹੁੰਦਾ ਹੈ ਕਿ ਟਾਈਮ ਜਿਵੇਂ ਬੇਸ਼ੱਕ ਥੋੜਾ ਪਰ ਆਪਣੀ ਮਰਕ ਦੇ ਨਾਲ ਜੁੜ ਕੇ ਗਿਆ ਇੱਜ਼ਤ ਨਾਲ ਜੁੜ ਕੇ ਗਿਆ ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੀਟ ਕੇ ਲੈ ਗਿਆ اور ਦੁਨੀਆ ਭਰ ਨੂੰ ਇਹ ਕਹਿ ਲੋ ਵੀ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਹਦੀ ਮਿਲੂਗੀ ਨੂੰ ਮਿਸ ਕਰਦੇ ਆ ਹਮੇਸ਼ਾ ਫੈਨ ਬੌਲਿੰਗ ਦਾ ਮੇਰੇ ਫੋਨ ਦਾ ਬੰਦੀ ਆ ਰਿਹਾ 500 ਤੋਂ ਨਾ ਕਿਉਂਕਿ ਮੈਂ 800 ਮੈਸੇਜ ਤਾਂ ਇੱਕ ਫੋਨ ਤੇ ਹੋਏ ਪਰ ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕ੍ਰਾਸਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਉ ਹੋ ਜਾ ਵੀਡੀਓ ਆ ਜਾ ਕੀ ਹੈ ਹਨਾ ਤੁਸੀਂ ਤਿਆਰ ਕੀਤੇ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀ ਤੁਮ ਬਲ ਇਦਾਂ ਨਾ ਕਰਕੇ ਕਈ ਬੜੇ ਸਵਾਲ ਸੀ ਰਿਸ਼ਤਿਆਂ ਦੇ ਮਾਮਲੇ ਵਿੱਚ ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜੀ ਤੁਸੀਂ ਸਾਰੇ ਆਪੋ ਆਪਣੀ ਸਲਾਹਾਂ ਦਿੰਦੇ ਸੀ ਤਾਂ ਪਿਛਲੇ 7-8 ਦੇ ਹੀ ਦੌਰ ਚੰਦਰੀ ਅਸੀਂ ਬਹੁਤ ਜ਼ਿਆਦਾ ਤਾਂ ਉਹਨਾਂ ਦਾ ਪਿਆਰ ਵੇਖ ਕੇ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ ਕਿਉਂਕਿ ਸਾਨੂੰ ਸਾਡਾ ਪਰਿਵਾਰ ਬਹੁਤ ਵੱਡਾ ਹੈ ਤਾਂ ਸਾਰਿਆਂ ਦੀ ਜਿਹੜੀਆਂ ਉਮੀਦਾਂ ਨੂੰ ਤੇ ਖਰਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ ਤਾਂ ਸਾਨੂੰ ਚੁਣੌਤੀ ਮਿਲਦੀ ਹੈ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਹਦੇ ਉਸਤੇ ਖਰੇ ਉਤਰੇ ਬੜਾ ਮਨ ਨੂੰ ਸਕੂਨ ਵੀ ਮਿਲਦਾ ਹੈ ਜਦੋਂ ਉਹਦੀ ਮਿਹਨਤ ਕੀ ਲਗਦਾ ਜਿਦੋਂ ਗਾਣਾ ਹੁਣ ਤੋਂ ਬਾਅਦ ਵੀ ਸ਼ਾਇਦ ਆਪਣੇ ਕੋਰੇ ਹੀ ਹੈ ਮਨੁਦਾਸ ਵੀ ਹੁੰਦਾ ਹੈ ਪਰੰਤੂ ਉਹਦੀਆਂ ਪ੍ਰਾਪਤੀਆਂ ਤੇ ਹਮੇਸ਼ਾ ਫਕਰ ਮਹਿਸੂਸ ਵੀ ਹੁੰਦਾ ਹੈ ਕਿ ਟਾਈਮ ਜਿਵੇਂ ਬੇਸ਼ੱਕ ਥੋੜਾ ਪਰ ਆਪਣੀ ਮਰਕ ਦੇ ਨਾਲ ਜੁੜ ਕੇ ਗਿਆ ਇੱਜ਼ਤ ਨਾਲ ਜੁੜ ਕੇ ਗਿਆ ਆਪਣੇ ਪੱਲੇ ਦੇ ਵਿੱਚ ਕਾਫੀ ਕੁਝ ਸਮੇਟ ਕੇ ਲੈ ਗਿਆ ਪਰ ਦੁਨੀਆ ਭਰ ਨੂੰ ਇਹ ਕਹਿ ਲੋ ਕਿ ਕੱਖ ਵੀ ਗਲੀਆਂ ਦੇ ਕੱਖ ਵੀ ਰੋਏ ਉਦੀ ਮਿਲੂਗੀ ਨੂੰ ਮਿਸ ਕਰਦੇ ਆ ਹਮੇਸ਼ਾ ਫੈਨ ਬੌਲਿੰਗ ਦਾ ਮੇਰੇ ਫੋਨ ਤਾਂ ਬੰਦੀ ਆ ਰਿਹਾ 500 ਦਨਾਂ ਦੇ ਕਿਉਂਕਿ ਮੈਂ 800 ਮੈਸੇਜ ਤਾਂ ਇੱਕ ਫੋਨ ਤੇ ਹੋਏ ਪਏ ਐ ਬਹੁਤ ਪਿਆਰ ਕਰਦੇ ਨੇ ਔਰ ਦਰਸ਼ਕ ਦੇ ਵਿੱਚ ਇੱਕ ਨਾ ਕ੍ਰਾਸਟੀ ਸੀ ਇਸ ਗੱਲ ਦੀ ਲੈ ਕੇ ਵੀ ਗਾਣਾ ਕਿਹੋ ਜਿਹਾ ਵੀਡੀਓ ਹੈ ਜਾਂ ਕੀ ਹੈ ਹਨਾ ਮੈਂ ਤੁਸੀਂ ਇਹ ਤਿਆਰ ਕੀਤੇ ਵੀਡੀਓ ਜਾਂ ਪਹਿਲਾਂ ਬਣੀ ਹੋਈ ਸੀ ਜਾਂ ਕਿਵੇਂ ਕੀਤਾ ਮੈਂ ਲੈਂਦਾ ਨਾ ਕਰਕੇ ਕਈ بڑے ਸਵਾਲ ਸੀ ਇਸ ਕਾਨੇ ਮੰਦ ਵਿੱਚ ਕੋਈ ਗਾਣੇ ਦੇ ਪਿੱਛੇ ਹੋਣ ਵਾਲੀ ਐਡ ਨੂੰ ਲੈ ਕੇ ਸੀ ਵੀ ਤੁਸੀਂ ਪੂਰੇ ਵਧੀਆ ਢੰਗ ਨਾਲ ਗਾਣਾ ਕਰਿਓ ਜਿ ਤੁਸੀਂ ਸਾਰੇ ਆਪੋ ਆਪਣੀਆਂ ਸਲਾਹਾਂ ਦਿੰਦੇ ਸੀ ਤਾਂ ਪਿਛਲੇ 7-8 ਦੰਦਾ ਇਹੀ ਦੌਰ ਚੱਲ ਰਿਆ ਸੀ ਬਹੁਤ ਜ਼ਿਆਦਾ ਤਾਂ ਉਹਨਾਂ ਦਾ ਪਿਆਰ ਵੇਖ ਕੇ ਚੰਗਾ ਵੀ ਲੱਗਦਾ ਹੈ ਔਰ ਉਹਨਾਂ ਦਾ ਕਰਕੇ ਫਿਰ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧ ਜਾਂਦੀ ਹੈ ਕਿਉਂਕਿ ਸਾਨੂੰ ਸਾਡਾ ਪਰਿਵਾਰ ਬਹੁਤ ਵੱਡਾ ਹੈ ਤਾਂ ਸਾਰਿਆਂ ਦੀ ਜਦ ਇਹ ਅਮੀਦਾਂ ਨੂੰ ਤੇ ਖਰਾ ਉਤਰਨਾ ਵੀ ਸਾਡੇ ਲਈ ਹੋਰ ਮੁਸ਼ਕਲ ਹੋ ਜਾਂਦਾ ਤਾਂ ਸਾਨੂੰ ਚੁਣੌਤੀ ਮਿਲਦੀ ਐ ਇਸ ਗੱਲ ਤੋਂ ਔਰ ਸਾਨੂੰ ਖੁਸ਼ੀ ਹੈ ਵੀ ਦਰਸ਼ਕਾਂ ਦੇ ਅਕੋਰਡਿੰਗ ਅਸੀਂ ਉਹਦੇ ਉਸ ਤੇ ਖਰੇ ਉਤਰਿਆ